ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਮਾਣਾ ਤੋਂ ਰਾਮਨਗਰ ਜਿਹੜੀ ਕੈਥਲ ਸੜਕ ਹੈ, ਇਹ ਜਿਹੜਾ ਟਰੱਕ ਹੈ ਇੱਥੇ ਰੇਲਿੰਗ ਟੁੱਟੀ ਹੋਈ ਹੈ ਕਾਫੀ ਲੰਬੇ ਸਮੇਂ ਤੋਂ। ਇਹ ਟਰਾਲਾ ਟਰੱਕ ਜਿਹੜਾ ਲੋਡ ਸੀ ਇਹ ਪਲਟ ਗਿਆ ਹੈ ਔਰ ਇਸ ਦੇ ਨਾਲ ਨੁਕਸਾਨ ਵੀ ਹੋਇਆ ਹੈ। ਔਰ ਰਾਤ ਨੂੰ ਲਾਈਟਾਂ ਪੈਂਦੀਆਂ, ਜਿਸ ਤਰ੍ਹਾਂ ਇਹ ਮੋਟਰਸਾਈਕਲ ਸਵਾਰ ਜਾਂਦੇ ਹੈ, ਕਾਰ ਵਾਲੇ ਜਾਂਦੇ ਹੈ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਵੀ ਇਹ ਜਿਸ ਤਰ੍ਹਾਂ ਰੇਲਿੰਗ ਹੋਣੀ ਕਿੰਨੀ ਜ਼ਰੂਰੀ ਹੈ ਸੜਕ ਦੇ ਉੱਤੇ, ਕਿਉਂਕਿ ਦਸ ਫੁੱਟ ਘੱਟੋ ਘੱਟ ਹੇਠ ਹੈ। ਬੇਟਾ ਕੀ ਨਾਮ?
ਬਹੁਤ ਜ਼ਰੂਰੀ ਹੈ ਜੀ, ਨਾਲੇ ਚੌੜਾ ਹੋਣਾ ਚਾਹੀਦਾ ਪੁਲ ਥੋੜ੍ਹਾ ਜਿਹਾ, ਵੀ ਆਉਣ ਆਵਾਜਾਈ ਨੂੰ ਥੋੜ੍ਹੀ ਦਿੱਕਤ ਨਾ ਆਵੇ।
ਹੂੰ ਹੂੰ
ਵੀ ਆਹ ਰਾਤ ਨੂੰ ਦੇਖੋ ਟਰਾਲੇ ਨਾਲ ਡਿੱਗ ਗਿਆ ਸੀਗਾ।
ਟਰਾਲਾ ਪਲਟਾ ਹੈ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਵੀ ਵਧੀਆ ਹੋਣਾ ਚਾਹੀਦਾ ਜੀ, ਆਹ ਰੇਲਿੰਗ ਵਧੀਆ ਹੋਣੀ ਚਾਹੀਦੀ ਹੈ, ਵੀ ਦਿੱਕਤ ਨਾ ਆਵੇ ਚਾਲਕਾਂ ਨੂੰ।
ਸੀਜ਼ਨ ਹੈ, ਤੁਸੀਂ ਦੇਖੋ ਬੱਸਾਂ ਆ ਰਹੀਆਂ ਲਗਾਤਾਰ, ਬੱਸਾਂ ਔਰ ਟਰੈਕਟਰ ਸੀਜ਼ਨ ਹੈ। ਇਹਦੇ ਨਾਲ ਤੁਸੀਂ ਦੇਖੋ ਵੀ ਇਹ ਗੱਡੀਆਂ ਇਹ ਨਿਕਲ ਰਹੇ ਮੋਟਰਸਾਈਕਲ ਵਾਲੇ, ਕੋਈ ਵੀ ਘਟਨਾ ਹੋ ਸਕਦੀ ਹੈ ਇਸ ਤਰ੍ਹਾਂ ਜਿਸ ਤਰ੍ਹਾਂ ਟਰਾਲਾ ਟਰ ਪਲਟਾ, ਇੱਥੇ ਰੇਲਿੰਗ ਨਹੀਂ ਥੀ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਕਾਲਾ ਸਿੰਘ।
ਹਾਂ, ਕਾਲਾ ਬਣਨਾ ਚਾਹੀਦਾ ਰੇਲ ਸੈੱਟ ਦੀਵਾਰ,
ਇਹ ਬਣਨਾ ਚਾਹੀਦਾ ਜੀ ਪੁਲ, ਫਿਰ ਤਾਂ ਹੀ ਨੁਕਸਾਨ ਦੇਖੋ ਕਿੰਨਾ ਹੋ ਗਿਆ।
ਸੁਰੱਖਿਆ ਦੀਵਾਰ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਰੱਖਿਆ ਕਰੋ ਯਾਰ ਚਾਲੂ। ਪੁਰਸ਼ੋਤਮ ਜੀ, ਇਹ ਲਾਤਾ ਕੰਮ ਕਰਤਾ, ਉਹ ਲਾਤਾ ਉੱਪਰ।
ਹਾਂ, ਬਹੁਤ ਵਧੀਆ ਹੈ,
ਠੀਕ ਹੈ ਜੀ ਸਰ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਪੁਰਸ਼ੋਤਮ ਜੀ ਵੀ ਮੀਡੀਆ ਫੋਰਥ ਪਿਲਰ ਹੁੰਦਾ ਅਤੇ ਮੈਨੂੰ ਮੇਰੇ ਧਿਆਨ 'ਚ ਲਿਆਂਦਾ, ਕਿਉਂਕਿ ਮੈਂ ਜੁਆਇਨ ਇੱਥੇ ਕੀਤਾ, ਹੁਣ ਇਲੈਕਸ਼ਨ ਚੱਲ ਰਿਹਾ ਸੀਗਾ ਅਤੇ ਜਿਹੜਾ ਪਿੰਡ ਭਿਉਰਾ ਕੋਲੇ ਤੁਸੀਂ ਦੱਸਿਆ ਵੀ ਟਰੱਕ ਪਲਟਿਆ, ਇਹ ਬੜੀ ਮੰਦਭਾਗੀ ਹੈਗੀ ਐਂਡ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ। ਅਤੇ ਮੈਂ ਐਕਸੀਅਨ ਪੀ ਡਬਲਯੂ ਡੀ ਅਤੇ ਐਸ ਡੀ ਓ ਦੀ ਡਿਊਟੀ ਲਾਉਂਦੇ ਵੀ ਉਹ ਸਰਵੇ ਕਰਕੇ ਜਿਹੜੇ ਜਿਹੜੇ ਵੀ ਪੁਲ ਤੁਸੀਂ ਦੱਸ ਰਹੇ ਹੋ ਉਹਨਾਂ ਦਾ ਸਾਰਿਆਂ ਦਾ ਲਿਖ ਕੇ ਮੈਂ ਉਹਨਾਂ ਨੂੰ ਭੇਜਾਂਗਾ, ਉਹਨਾਂ ਨੂੰ ਫੋਲੋ ਅਪ ਵੀ ਲਵਾਂਗਾ, ਕਿਉਂਕਿ ਮਹਿਕਮੇ ਦੀ ਡਿਊਟੀ ਬਣਦੀ ਹੈ ਪੀ ਡਬਲਯੂ ਡੀ ਦੀ ਵੀ। ਕੋਈ ਅੱਜ ਤਾਂ ਚਲੋ ਇਹ ਹੈ ਵੀ ਬੱਚਤ ਹੋ ਗਈ ਹੈ ਉਹਨਾਂ ਦੀ, ਅਤੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਅਤੇ ਡੈਫੀਨੇਟਲੀ ਉਹਨਾਂ ਨੂੰ ਲਿਖ ਕੇ ਅਤੇ ਫਾਲੋ ਅਪ ਕਰਾਂਗੇ।
thank you. ਜਿਹੜੀ ਇਹ ਮੇਨ ਹਾਈਵੇ ਤੁਸੀਂ ਦੇਖ ਰਹੇ ਹੋ, ਇੱਥੇ ਸੁਰੱਖਿਆ ਦੀਵਾਰ ਹੋਣੀ ਪੁਲਾਂ ਦੇ ਉੱਤੇ ਖਾਸ ਤੌਰ ਤੇ ਇਹ ਟੁੱਟੇ ਹੋਣ ਕਰਕੇ ਸੁਰੱਖਿਆ ਦੀਵਾਰ ਨਹੀਂ ਹੈ। ਰੇਲਿੰਗ ਤੋਂ ਸਾਹਮਣੇ ਤੋਂ ਕੋਈ ਬੜੀ ਗੱਡੀ ਆਉਂਦੀ, ਸਾਰੀ ਰਾਤ ਸੱਤ ਅੱਠ ਸੌ ਟਰੱਕ ਤੋਂ ਇੱਥੇ ਟਰਾਲੇ ਲੰਘਦੇ ਹੈ, ਇੱਥੋਂ ਰੇਤਾ ਲੈ ਕੇ ਆਉਂਦੇ ਹੈ ਤਾਂ ਦੂਸਰੇ ਸਟੇਟ ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ ਔਰ ਦਿੱਲੀ ਤੋਂ ਜਿਹੜਾ ਇਹ ਰੋਡ ਤੇ ਟ੍ਰੈਫਿਕ ਚੱਲਦਾ, ਜਿਸ ਕਰਕੇ ਇਹ ਘਟਨਾ ਹੋਈ ਹੈ ਔਰ ਇਹ ਟਰੱਕ ਪਲਟਾ। ਇਸ ਤੇ ਅਸੀਂ ਪਹਿਲਾਂ ਹੀ ਪ੍ਰਸ਼ਾਸਨ ਤੋਂ ਮੰਗ, ਇਸ ਤਰ੍ਹਾਂ ਪਾਤੜਾਂ ਦੇ ਪਾਤੜਾਂ ਤੋਂ ਮੁਣਕ ਰੋਡ ਦੇ ਉੱਤੇ ਵੀ ਸੇਲ ਵਾਲਾ ਪਿੰਡ ਦੇ ਨਜ਼ਦੀਕ ਇਸ ਤਰ੍ਹਾਂ ਹੀ ਰੇਲਿੰਗ ਨਾ ਹੋਣ ਕਰਕੇ ਪਿੱਛੇ ਇੱਕ ਥ੍ਰੀ ਵੀਲਰ ਦਾ ਪਲਟਾ ਸੀ, ਉਹਦੇ ਵਿੱਚ ਵੀ ਇੱਕ ਦੋ ਵਿਅਕਤੀਆਂ ਦੀ ਮੌਤ ਹੋਈ ਸੀ। ਲੋਕ ਨਿਰਮਾਣ ਵਿਭਾਗ ਨੂੰ ਚਾਹੀਦਾ ਹੈ ਵੀ ਜਿਹੜੇ ਸੜਕਾਂ ਦੇ ਉੱਤੇ ਪੁਲ ਬਣੇ ਹੈ, ਪੁਲਾਂ ਦੇ ਦੋਨੋਂ ਪਾਸੇ ਸੁਰੱਖਿਆ ਦੀਵਾਰ ਹੋਵੇ ਤਾਂ ਕਿ ਕੋਈ ਹਾਦਸਾ ਨਾ ਹੋਵੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।